Welcome to AK Collection, main ਬਾਜ਼ਾਰ ਕੁਰਾਲੀ। ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ ਬਹੁਤ ਭਾਰੀ ਸੇਲ। ਜਿਵੇਂ ਕਿ ਪਤਾ ਸਾਰੇ ਗਾਹਕਾਂ ਨੂੰ, ਆਪਣੀ ਸੇਲ ਚੱਲ ਰਹੀ 13 ਤਰੀਕ ਤੱਕ। ਡਡਵਾਨੀਆ ਬ੍ਰਾਂਡ ਦਾ ਕੁੜਤਾ ਪਜਾਮਾ ਆ ਗਿਆ। ਪਿਛਲੇ ਹਫਤੇ ਪਾਇਆ ਤਾ ਵੀਡੀਓ ਦੇ ਵਿੱਚ 500 ਰੁਪਏ ਦਾ, ਐਤਕੀ ਹੋਰ ਘਟਾਤਾ ਰੇਟ। ਪੇਜ ਨੂੰ ਕਰ ਲਓ ਫੋਲੋ ਵੱਧ ਤੇ ਵੱਧ, ਵੀਡੀਓ ਨੂੰ ਕਰ ਦਿਓ ਸ਼ੇਅਰ। ਸ਼ੇਅਰ ਕਰਨੇ ਮਾ ਕੰਜੂਸੀ ਨਾ ਕਰਿਆ ਕਰੋ, ਹਰ ਇੱਕ ਭੈਣ ਦਾ ਭਰਾ ਦਾ ਹੋ ਸਕੇ ਫਾਇਦਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਰੇਟ ਇਹੋ ਜਿਹੇ ਦੇ ਦੂੰਗਾ, ਪੂਰੇ ਦੁਨੀਆ ਮਾ ਨਹੀਂ ਰੇਟ ਮਿਲੂਗੇ ਇਹੋ ਜਿਹੇ। ਹਾਂਜੀ, ਪੱਕੀ ਗੱਲ ਹੈ?
ਪੱਕੀ ਗੱਲ ਹੈ ਜੀ।
ਆ ਲਓ, ਕਲਰ ਚੈੱਕ ਕਰ ਲਓ, ਮਾਲ ਚੈੱਕ ਕਰ ਲਓ।
ਰੰਗ ਵੀ ਪੂਰੇ ਆਏ ਵੇ।
ਲੋਕੀ ਪਾਉਂਦੇ ਪੁਰਾਣੇ ਮਾਲ ਦੀ ਵੀਡੀਓ, ਏਕੇ ਵਾਲੇ ਨੇ ਪਾਣੀ ਨਵੇਂ ਮਾਲ ਦੀ ਵੀਡੀਓ। ਪੇਜ ਨੂੰ ਕਰ ਲਓ ਦੱਬ ਕੇ ਫੋਲੋ।
ਦੇ ਦੋ।
ਉਹ 1000 ਦੇ ਦੋ ਤਾਂ ਬਾਜ਼ਾਰ 'ਚ ਆਮ ਵਿਕਦੇ ਆ, ਏਕੇ ਵਾਲੇ ਨੇ ਹੋਰ ਸਸਤਾ ਕਰਤਾ ਮਾਲ।
ਤਿੰਨ?
ਨਹੀਂ, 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 ਏਕੇ ਵਾਲੇ ਨੇ ਦੇਣੇ ਆ 1000 ਦੇ ਚਾਰ।
ਚਾਰ, 1000 ਦੇ ਚਾਰ ਵੀਰ ਜੀ।
ਵਿਕੂਗੇ ਜੀ, ਵਿਕੂਗੇ।
ਵਾਹ
ਜੀ। ਲਓ ਜੀ, ਜਿਹੜੇ ਮਾਰਕੀਟ ਦੇ ਵਿੱਚ ਵਿਕਦਾ ਇਹੀ ਕੀ ਸੀ, ਚਾਰ ਦੇਣੇ ਆ 1000।
ਰੰਗ ਚੈੱਕ ਕਰ ਲਓ, ਕਿਹੜਾ ਰੰਗ ਚਾਹੀਦਾ? ਗ੍ਰੇ ਚਾਹੀਦਾ, ਮਿਲੂਗਾ। ਆ ਲਓ, ਵਾਈਟ ਚਾਹੀਦਾ, ਮਿਲੂਗਾ। ਬਲੈਕ ਚਾਹੀਦਾ, ਮਿਲੂਗਾ।
ਪਿਸਤਾ ਚਾਹੀਦਾ, ਮਿਲੂਗਾ। ਕੈਮਲ ਚਾਹੀਦਾ।
ਕਲਰ ਚੈੱਕ ਕਰ ਲਓ, ਕਿੰਨੇ ਚਾਹੀਦੇ ਆ, ਉਨੇ ਹੀ ਮਿਲੂਗੇ।
ਵਾਹ ਜੀ ਵਾਹ, ਰੰਗ ਵੀ ਪੂਰੇ ਆਏ।
1000 ਦੇ ਚਾਰ ਕੁੜਤੇ ਪਜਾਮੇ, ਲੱਗ ਗਈ ਸੇਲ।
ਚਿੱਟਾ ਰੰਗ ਦਿੰਦੇ ਹੀ ਨਹੀਂ ਹੈਗੇ।
ਆ ਲਓ ਚਿੱਟੇ ਦੋ।
ਆਇਆ ਪਿਆ।
ਆ ਲਓ, ਜਿੰਨੇ ਮਰਜ਼ੀ ਚੱਕੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਲੱਗ ਗਈ ਵਾਰੀ ਸੇਲ। ਕੁੜਤੇ ਪਜਾਮੇ 1000 ਦੇ ਚਾਰ, 5 ਮੀਟਰ ਕੱਟ ਕੇ ਦਊਂਗਾ, ਮੀਟਰ ਮਾਰ ਕੇ।
ਉਹ ਵਾਹ ਜੀ ਵਾਹ।
ਆ ਲਓ।
ਤੁਸੀਂ ਲੋਕਾਂ ਦੇ ਪਹਿਲਾਂ ਕੱਟ ਕੇ ਰੱਖੋਗੇ?
ਨਾ, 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 ਗਾਹਕ ਦੇ ਆਏ ਤੇ ਬਾਅਦ ਹੀ ਕੱਟੂੰਗਾ ਸਾਹਮਣੇ।
ਇਹ ਠੀਕ ਹੈ। ਨਹੀਂ, ਲੋਕੀ ਇਹ ਕਰਦੇ, ਪਹਿਲਾਂ ਹੀ ਕੱਟ ਕੇ ਰੱਖ ਲੈਂਦੇ ਆ, ਕੱਟ ਦੇਈ ਜਾਂਦੇ ਆ।
ਨਹੀਂ, ਨਹੀਂ, ਤੁਹਾਡੇ ਸਾਹਮਣੇ ਮੀਟਰ ਮਾਰ ਕੇ ਕੱਟੂੰਗਾ।
ਪੰਜ ਤੋਂ ਫਾਲਤੂ ਹੀ ਹੋਊਗਾ ਜੀ।
ਬਾਜ਼ਾਰ 'ਚ ਵੇਚਦੇ ਆ 1000 ਦਾ ਇੱਕ, ਏਕੇ ਵਾਲੇ ਨੇ ਦੇਣੇ ਆ 1000 ਦੇ ਚਾਰ। ਡਡਵਾਨੀਆ ਬ੍ਰਾਂਡ ਦਾ ਮਾਲ ਹੈ, ਬੰਬੇ ਦਾ ਮਾਲ ਹੈ, ਕੋਈ ਚਾਲੂ ਮਾਲ ਨਹੀਂ ਹੈਗਾ, ਮਿਲ ਡਾਈ ਮਾਲ ਹੈ।
ਕੱਪੜਾ ਚੈੱਕ ਕਰਾਓ।
ਕੱਪੜੇ ਦੀ ਫੁੱਲ ਗਾਰੰਟੀ, ਖੜਕਾ ਕੇ ਦਊਂਗਾ ਕੱਪੜਾ। ਰੇਟ ਇਹੋ ਜਿਹਾ ਦੇ ਦੂੰਗਾ ਜਿਹੜਾ ਪੂਰੇ ਪੰਜਾਬ ਮਾ ਨਹੀਂ ਮਿਲੂਗਾ, ਪੂਰੇ ਦੁਨੀਆ ਮਾ ਨਹੀਂ ਮਿਲੂਗਾ। ਕੱਪੜਾ ਚੈੱਕ ਕਰ ਲਿਓ, ਕੁਆਲਿਟੀ ਚੈੱਕ ਕਰ ਲਿਓ, ਕੱਪੜੇ ਦੀ ਫੁੱਲ ਗਾਰੰਟੀ ਹੈ, ਕੈਂਚੀ ਦੀ ਤਾਂ ਲੋੜ ਹੀ ਨਹੀਂ, ਮਾਲ ਇਹ ਸੋਨਾ ਏ। ਲੋਕੀ ਪਾਉਂਦੇ ਪੁਰਾਣੇ ਮਾਲ ਦੀ ਵੀਡੀਓ, ਏਕੇ ਵਾਲੇ ਨੇ ਪਾਣੀ ਨਵੇਂ ਮਾਲ ਦੀ ਵੀਡੀਓ। ਪੇਜ ਨੂੰ ਕਰ ਦਿਓ ਦੱਬ ਕੇ ਫੋਲੋ ਐਂਡ ਸ਼ੇਅਰ।
ਤਾਂ ਤੁਸੀਂ ਨਵੇਂ ਮਾਲ ਦੀ ਵੀਡੀਓ ਪਾਉਂਦੇ, ਲੋਕ ਤਾਂ ਪੁਰਾਣੇ ਬਚੇ ਖੁਚੇ ਮਾਲ ਦੀ ਪਾਈ ਜਾਂਦੇ ਆ।
ਆ ਲਓ, ਕਰ ਲਓ ਚੈੱਕ, ਤੁਹਾਡੇ ਸਾਹਮਣੇ ਦੋ ਪਾਰਸਲ ਖੋਲ੍ਹਤੇ ਨਵੇਂ, ਇਹੋ ਜਿਹੇ 10 ਪਾਰਸਲ ਹੋਰ ਪਏ ਗੋਦਾਮ 'ਚ। ਕੱਪੜਾ ਕਰ ਲਓ ਚੈੱਕ, ਖੜਕਾ ਕੇ ਵੇਚਣਾ। ਕਿੰਨੇ ਦਾ? ਕਿੰਨੇ ਦਾ? 250 ਦਾ ਇੱਕ, 1000 ਦੇ ਚਾਰ। ਪੇਜ ਨੂੰ ਕਰ ਲਓ ਦੱਬ ਕੇ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਣ। ਵੀਡੀਓ ਨੂੰ ਕਰ ਦਿਓ ਦੱਬ ਕੇ ਲਾਈਕ। ਆ ਲਓ, ਚਿੱਟੇ ਲੈ ਲਓ, ਕਾਲੇ ਲੈ ਲਓ, ਜਿਹੜੇ ਮਰਜ਼ੀ ਰੰਗ ਲੈ ਲਓ, ਖੋਲ੍ਹਣੇ ਦੀ ਲੋੜ ਹੀ ਨਹੀਂ, ਮਾਲ ਇਹ ਸੋਨਾ ਏ। ਆ ਲਓ, ਕਲਰ ਚੈੱਕ ਕਰ ਲਓ, ਜਿੰਨੇ ਮਰਜ਼ੀ ਕਲਰ ਲੈ ਲਓ, ਜਿੰਨੇ ਮਰਜ਼ੀ।
ਗੋਲਡਨ ਲਓ।
ਗੋਲਡਨ ਲੈ ਲਓ, ਸਕਿਨ ਲੈ ਲਓ, ਜਿਹੜੇ ਮਰਜ਼ੀ ਰੰਗ ਲੈ ਲਓ।
ਕੈਮਲ ਕਲਰ, ਬਿਸਕੁਟੀਆ।
ਪੂਰੇ ਵਿਆਹ ਨੇ ਇੱਕੇ ਨਾਲ ਦਾ ਸਵਾਣਾ ਕੁੜਤਾ ਪਜਾਮਾ, ਪੂਰੇ ਸਭ ਨੂੰ ਇੱਕੇ ਨਾਲ ਦਾ ਦੇ ਦਾਂਗੇ, ਕੋਈ ਚੱਕਰ ਨਹੀਂ।
ਲੈਣਾ ਹੋਵੇ, ਪੂਰੇ ਥਾਨ ਵੀ ਮਿਲ ਜੂਗੇ?
ਪੂਰੇ ਥਾਨ ਵੀ ਮਿਲ ਜੂਗੇ ਜੀ, ਪੂਰੇ ਥਾਨ ਵੀ ਮਿਲ ਜੂਗੇ, ਜਿੰਨੇ ਮਰਜ਼ੀ ਦਾ।
ਲੈਣੇ ਹੋਵੇ, ਉਹ ਵੀ ਮਿਲ ਵਿਕ ਜੂਗੇ।
ਹੋਲਸੇਲ ਵਾਲਿਆਂ ਨੂੰ ਹੋਰ ਫਾਇਦਾ ਕਰ ਦੂੰਗਾ। ਆ ਜਿਓ ਦੱਬ ਕੇ, ਵੀਡੀਓ ਨੂੰ ਕਰ ਦਿਓ ਸ਼ੇਅਰ। ਰੰਗ ਚੈੱਕ ਕਰ ਲਓ, ਰੰਗ ਆ ਲਓ, ਕਲਰ ਨਹੀਂ ਮੁੱਕਣੇ।
ਰੰਗਾਂ ਦਾ ਤੁਹਾਡੇ ਕੋਲ ਅੰਤ ਹੀ ਨਹੀਂ ਹੈਗਾ ਜੀ।
ਆ ਲਓ ਜੀ, ਆ ਜਾਓ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। 13 ਤਰੀਕ ਤੱਕ ਲੱਗੀ ਭਾਰੀ ਸੇਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ।